ਗਲੇ 'ਚ ਸਾਰਾ ਕੈਸ਼ ਜਿਹੜਾ ਲੈ ਗਏ ਨੇ ਚੋਰ। ਤੇ ਅੰਦਰ DVR ਵੀ ਉੱਥੋਂ ਲੈ ਗਏ ਨੇ ਸਾਰਾ ਪੁੱਟ ਕੇ। ਦਰਵਾਜ਼ੇ ਨੂੰ ਕਟਰ ਦੇ ਨਾਲ ਕੱਟ ਕੇ ਤੇ ਉੱਪਰੋਂ ਆਏ ਨੇ।
ਜਾਲੀ ਪਹਿਲਾਂ ਕੱਟੀ ਹੈ, ਫਿਰ ਅੰਦਰੋਂ ਜਿਹੜੀ ਕਿ ਉਹ ਲੋਹੇ ਦੀਆਂ ਗਰਿੱਲਾਂ ਲੱਗੀਆਂ ਸੀ, ਉਹਨਾਂ ਨੂੰ ਉਹਨੇ ਕੱਟਿਆ।
ਰਜੇਸ਼ ਮਹਾਜਨ।
ਸਰ, ਕਿਹੜੀ ਜਗ੍ਹਾ ਹੈ?
Mission road.
Sir, ਕੀ?
ਗੱਲਬਾਤ, ਮੈਂ ਸਵੇਰੇ ਰੋਜ਼ ਦੇ ਨਾਮ 8 ਵਜੇ ਦੁਕਾਨ ਤੇ ਆਇਆ ਆਪਣੀ ਤੇ ਆ ਕੇ ਵੇਖਿਆ ਕਿ ਅੰਦਰ ਸਾਰਾ ਸਮਾਨ ਦਾ ਖਲਾਰਾ ਖਲੂਰਾ ਪਿਆ ਦਾ ਵਾ। ਜੇ DVR ਵਗੈਰਾ ਸਾਡੇ ਦੇਖੇ, ਸਾਰੇ ਪੁੱਟੇ ਦੇ ਸੀ ਤੇ ਗਲੇ 'ਚ ਸਾਰਾ ਕੈਸ਼ ਜਿਹੜਾ ਲੈ ਗਏ ਨੇ ਚੋਰ। ਉਹਦੇ ਬਾਅਦ ਪਿੱਛੇ ਗਿਆ ਲਾਚੀਆਂ, ਇਹ ਦੇਖੋ ਸਾਰਾ ਸਮਾਨ ਇੱਧਰ ਸਾਰਾ ਪਿਆ ਦਾ ਖਿਲਰੇ ਦਾ। ਪਿੱਛੇ ਬਦਾਮ ਦੀ ਗਿਰੀਆਂ ਤਿੰਨ ਚਾਰ ਪੰਜ ਪੇਟੀਆਂ ਲੈ ਗਏ ਨੇ, ਘਿਓ ਦੀ ਦੋ ਤਿੰਨ ਪੇਟੀਆਂ ਕੋਲ, ਲਾਚੀਆਂ 10-20 ਕਿਲੋ ਉਹ ਲੈ ਗਏ ਨੇ ਸਾਰਾ। ਤੇ ਅੰਦਰ DVR ਵੀ ਉੱਥੋਂ ਲੈ ਗਏ ਨੇ ਸਾਰਾ ਪੁੱਟ ਕੇ। ਤੇ ਕੋਠੇ ਤੇ ਗਏ ਨੇ, ਕੋਠੇ ਤੋਂ ਦਰਵਾਜ਼ਾ ਉਹਨਾਂ ਨੇ ਗ੍ਰਿਲ ਤੋੜ ਕੇ, ਦਰਵਾਜ਼ੇ ਨੂੰ ਕਟਰ ਦੇ ਨਾਲ ਕੱਟ ਕੇ ਤੇ ਉੱਪਰੋਂ ਆਏ ਨੇ।
ਸਰ, ਇਹ ਤੁਹਾਡੀ ਦੁਕਾਨ ਦੀ ਚੋਰੀ ਹੋਰ ਵੀ ਕਿਤੇ ਹੋਈ ਹੈ?
ਤੇ ਸਾਡੇ ਲਾਗੇ ਭਾਈ ਘੁੱਗੀ ਜੀ ਹੈਗੇ, ਉਹਨਾਂ ਦੇ ਵੀ ਏਦਾਂ ਹੀ ਚੋਰੀ ਹੋਈ ਹੈ, ਸੇਮ ਜਿੱਦਾਂ ਸਾਡੇ ਹੋਈ ਆ। ਉਹਦੇ ਪਿੱਛੇ ਵੀ ਇੱਕ ਮਕਾਨ, ਉਹਦੇ ਵੀ ਤਾਲੇ ਤੋੜੇ ਨੇ ਇਹਨਾਂ ਨੇ।
ਕੋਈ ਪੁਲਿਸ ਕੰਪਲੇਂਟ ਵਗੈਰਾ?
ਉਹਦੀ 112 ਨੰਬਰ ਤੇ ਪਾਈ ਅਸੀਂ ਕੰਪਲੇਂਟ। ਉਹ ਆਏ ਸੀ, ਕਹਿੰਦੇ ਕਿ ਆ ਕੇ ਸਾਨੂੰ ਆਪਣੀ ਡਿਟੇਲ ਦੇ ਦਿਓ ਆ ਕੇ ਉੱਥੇ। ਬਾਕੀ ਪੁਲਿਸ ਨੂੰ ਚਾਹੀਦਾ ਕਿ ਜਿਹੜਾ ਦੇਖ ਤਹਿਕੀਕਾਤ ਕਰਕੇ ਤੇ ਚੋਰਾਂ ਨੂੰ ਜਲਦੀ ਤੋਂ ਲੱਭਿਆ ਜਾਏ। ਇੱਦਾਂ ਤਾਂ ਬਾਜ਼ਾਰ ਦੇ ਵਿੱਚ ਚੋਰੀਆਂ ਹੋਣ ਡੀਆਂ ਤੇ ਸਾਰਿਆਂ ਦਾ ਕਿੱਦਾਂ ਕੰਮ ਚਲੇਗਾ ਅਗਲਾ।
ਮੇਰਾ ਨਾਮ ਕੁਲਦੀਪ ਸਿੰਘ ਹੈ। ਤੇ ਅਸੀਂ ਦੁਕਾਨ ਤੇ ਆਏ ਹਾਂ ਤੇ ਸਾਨੂੰ ਇੱਥੇ ਆ ਕੇ ਪਤਾ ਲੱਗਿਆ ਅੰਦਰ ਤੇ ਬਾਜ਼ਾਰ 'ਚ ਵੀ ਹੋਰ ਦੁਕਾਨਾਂ ਤੇ ਵੀ ਇਸ ਤਰ੍ਹਾਂ ਚੋਰਾਂ ਨੇ ਕੀਤਾ ਤੇ ਸਾਡੀ ਦੁਕਾਨ ਤੇ ਵੀ ਕੀਤਾ। ਫਿਰ ਅਸੀਂ ਅੰਦਰ ਜਾ ਕੇ ਦੇਖਿਆ ਸਾਰਾ ਹਿਸਾਬ ਕਿਤਾਬ, ਉੱਪਰ ਜਾ ਕੇ ਵੀ ਦੇਖਿਆ, ਉੱਪਰੋਂ ਉਹਨਾਂ ਨੇ ਸਾਡੇ ਰੋਸ਼ਨਦਾਨ ਦੀ ਜਾਲੀ ਪਹਿਲਾਂ ਕੱਟੀ ਹੈ, ਫਿਰ ਅੰਦਰੋਂ ਜਿਹੜੀ ਕਿ ਉਹ ਲੋਹੇ ਦੀਆਂ ਗਰਿੱਲਾਂ ਲੱਗੀਆਂ ਸੀ, ਉਹਨਾਂ ਨੂੰ ਉਹਨੇ ਕੱਟਿਆ। ਕੱਟ ਕੇ ਫਿਰ ਮੇਰੇ ਖਿਆਲ ਦੇ ਵਿੱਚ ਜੋ ਸਾਡਾ ਐਸਟੀਮੇਟ ਹੈ ਕਿ ਅੰਦਰ ਬੰਦਾ ਅੰਦਰ ਵਾੜਿਆ, ਅੰਦਰੋਂ ਆ ਕੇ ਉਹਨਾਂ ਨੇ ਅੰਦਰੋਂ ਸਾਡਾ ਜਿਹੜਾ ਲੋਹੇ ਦੇ ਦਰਵਾਜ਼ੇ ਦਾ ਜਿਹੜਾ ਕੁੰਡਾ ਸੀ, ਤਾਲਾ ਵੱਜਿਆ ਹੋਇਆ ਸੀ, ਉਹਨੂੰ ਕੱਟਿਆ। ਫਿਰ ਉਧਰੋਂ ਦੀ ਐਂਟਰ ਸਾਰੇ ਜਿੰਨੇ ਵੀ ਜੇ ਹੋਣਗੇ ਜਾਂ ਗੈਂਗ ਹੋਏਗਾ ਜਾਂ ਉਹ ਵੀ ਗਰੋਹ ਹੈ, ਅੰਦਰ ਆਇਆ ਤੇ ਅੰਦਰ ਆ ਕੇ ਉਹਨਾਂ ਨੇ ਇੱਥੇ ਵਾਰਦਾਤ ਕੀਤੀ। ਨਹੀਂ ਸਰ, ਪੁਲਿਸ ਕੀ ਹੋਣੀ ਹੈ, ਉਹ ਸਾਡਾ DVR ਔਰ ਵਾਈਫਾਈ ਉਹ ਵੀ ਸਾਡਾ ਉਹ ਵੀ ਲੈ ਗਏ ਨਾਲ, ਕੱਢ ਕੇ ਲੈ ਗਏ। ਹੁਣ ਸਾਨੂੰ ਨਾ ਰਿਕਾਰਡਿੰਗ ਦਾ ਪਤਾ ਲੱਗ ਸਕਦਾ, ਨਾ ਕੁਛ ਪਤਾ ਲੱਗ ਸਕਦਾ। ਨੁਕਸਾਨ ਦਾ ਹੀ ਐਸਟੀਮੇਟ ਦੇਖ ਰਹੇ ਆਏ ਨਹੀਂ ਕੁਛ ਹੋਇਆ ਵਾ, ਦੇਖ ਰਹੇ ਹਾਂ ਕਿ ਕੀ ਕੀ ਨੁਕਸਾਨ ਹੈ, ਹੁਣ ਪਤਾ ਨਹੀਂ ਲੱਗ ਰਿਹਾ। ਉਹ ਲੜਕੇ ਸਾਡੇ ਆਉਣਗੇ ਨੌਕਰ, ਸਾਨੂੰ ਉਹਨਾਂ ਕੋਲ ਪਤਾ ਲੱਗਣਾ ਕਿ ਕੀ ਕੀ ਸਮਾਨ ਕਿੱਥੇ ਪਿਆ ਸੀ।